ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਾਂ ਆਪ ਜੀ ਦੇ ਨਾਲ ਜੋ ਵੀ ਗੁਰੂ ਇਤਿਹਾਸ ਦੀਆਂ ਸਾਖੀਆਂ ਸਾਂਝੀਆਂ ਕਰਦੇ ਹਾਂ, ਗੁਰੂ ਸਾਹਿਬਾਨਾਂ ਦੇ ਜੀਵਨ ਦੀਆਂ ਕੁਝ ਘਟਨਾਵਾਂ, ਕੁਝ ਸਾਖੀਆਂ ਸਾਂਝੀਆਂ ਕਰਦੇ ਹਾਂ, ਜਾਂ ਫਿਰ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨ ਜਾਂ ਉਹਨਾਂ ਦੇ ਜੀਵਨ ਦੇ ਵਿੱਚੋਂ ਜੋ ਵੀ ਘਟਨਾਵਾਂ ਸਾਂਝੀਆਂ ਕਰਦੇ ਹਾਂ ਨਾ, ਉਹਦੇ ਪਿੱਛੇ ਦਾ ਮਕਸਦ ਇਹ ਹੁੰਦਾ ਏ ਕਿ ਸਾਨੂੰ ਉਹਨਾਂ ਦੇ ਵਿੱਚੋਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨ ਦਾ ਰਾਹ ਮਿਲ ਜਾਵੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਨਾ, ਇਹ ਸਾਖੀ ਦੇ ਵਿੱਚ ਦੋ ਨੁਕਤੇ, ਦੋ ਜੁਗਤੀਆਂ ਐਸੀਆਂ ਸਾਨੂੰ ਮਿਲਣੀਆਂ ਨੇ ਜਿਹਦੇ ਨਾਲ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਹਰ ਦਾਤ, ਹਰ ਚੀਜ਼ ਹਾਸਲ ਕਰ ਸਕਦੇ ਹਾਂ। ਇਹ ਦੋ ਕੰਮ ਕਰਨ ਵਾਲਿਆਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਬੇਅੰਤ ਮਿਹਰਬਾਨ ਹੁੰਦੇ ਨੇ। ਤਾਂ ਇਹ ਦੋ ਕੰਮ ਕਿਹੜੇ ਨੇ, ਕਿੰਜ ਕਰਨੇ ਨੇ, ਇਹ ਸਾਰੀ ਗੱਲਬਾਤ ਅੱਜ ਦੀ ਇਹ ਵੀਡੀਓ ਨੂੰ ਪੂਰਾ ਸੁਣ ਕੇ ਹੀ ਪਤਾ ਲੱਗੇਗਾ। ਇਸ ਕਰਕੇ ਜੇ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਗੱਲ ਸਮਝਾਉਂਦੇ ਨੇ ਕਿ ਜਦੋਂ ਵੀ ਗੱਲ ਸਾਡੇ ਗੁਰੂ ਦੀ ਹੋਵੇ, ਗੁਰਬਾਣੀ ਦੀ ਹੋਵੇ, ਤਾਂ ਉਹਨੂੰ ਪੂਰੇ ਧਿਆਨ ਦੇ ਨਾਲ ਸੁਣੋ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਕਿਹੜਾ ਬਚਨ ਸਾਡੇ ਮਨ ਨੂੰ ਲੱਗ ਜਾਵੇ ਜਾਂ ਕਿਹੜੇ ਬਚਨ ਕਰਕੇ ਸਾਡੇ ਮਨ ਨੂੰ ਠੋਕਰ ਵੱਜ ਜਾਵੇ ਅਤੇ ਸਾਡਾ ਇਹ ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਤਾਂ ਬਸ ਦੇਰ ਸਿਰਫ ਸਾਡੇ ਮਨ ਦੀ ਗੁਰੂ ਚਰਨਾਂ ਦੇ ਨਾਲ ਜੁੜਨ ਦੀ ਆ। ਸਾਡੇ ਵੱਲੋਂ ਵਧਾਇਆ ਹੋਇਆ ਇੱਕ ਕਦਮ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲ ਸਾਡਾ ਬੇੜਾ ਪਾਰ ਕਰ ਸਕਦਾ ਏ, ਕਿਉਂਕਿ ਅਸੀਂ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਵੱਲ ਵਧਾਉਣੇ ਆ, ਸਤਿਗੁਰ ਸੱਚੇ ਪਾਤਸ਼ਾਹ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਸਾਡੀ ਬਾਂਹ ਫੜਦੇ ਆ। ਤਾਂ ਫਿਰ ਇਸ ਕਰਕੇ ਬੇਨਤੀ ਆ ਕਿ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜ਼ਿੰਦਗੀ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ ਨਾ, ਉਹ ਸਾਰੀਆਂ ਦੂਰ ਹੋ ਸਕਦੀਆਂ ਨੇ ਜੇਕਰ ਆਪਾਂ ਵੀ ਇਸ ਰਾਹ ਦੇ ਉੱਤੇ ਚੱਲ ਪਈਏ। ਇਹ ਸਾਖੀ ਹੈ ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ guru gobind singh ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਇੱਕ ਪਤੀ ਪਤਨੀ ਹੋਈ, ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ, ਅੰਤਾਂ ਦੀ ਗਰੀਬੀ, ਅਤੇ ਨਾਲ ਨਾਲ ਪਤਨੀ ਅੱਖਾਂ ਤੋਂ ਦੇਖ ਨਹੀਂ ਸਕਦੀ, ਅੱਖਾਂ ਦੀ ਜੋਤ ਨਹੀਂ ਆ, ਅਤੇ ਘਰ ਦੇ ਵਿੱਚ ਕੋਈ ਔਲਾਦ ਵੀ ਨਹੀਂ ਆ। ਭਾਵ ਕਿ ਇੰਨੀਆਂ ਸਾਰੀਆਂ ਦੁੱਖ ਤਕਲੀਫਾਂ ਉਹਨਾਂ ਦੇ ਜੀਵਨ ਦੇ ਵਿੱਚ ਨੇ। ਕਹਿੰਦੇ ਉਹਨਾਂ ਦਾ ਕੋਈ ਚੰਗਾ ਕਰਮ ਅੱਗੇ ਆਇਆ ਤਾਂ ਉਹਨਾਂ ਦਾ ਮੇਲ ਇੱਕ ਗੁਰਸਿੱਖ ਬੰਦੇ ਦੇ ਨਾਲ ਹੋ ਗਿਆ, ਇੱਕ ਗੁਰਮੁਖ ਪਿਆਰੇ ਦੇ ਨਾਲ ਹੋ ਗਿਆ, ਜੋ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਸੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪਿਆਰਾ ਸਿੱਖ। ਕਹਿੰਦੇ ਉਹਦਾ ਮੇਲ ਜਦੋਂ ਉਹ ਪਤੀ ਪਤਨੀ ਦੇ ਨਾਲ ਹੋਇਆ ਤਾਂ ਉਹਨੇ ਕਿਹਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਤਕਲੀਫਾਂ ਨੇ, ਇਹ ਦੁੱਖ ਤਕਲੀਫਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀ ਦਸਵੀਂ ਜੋਤ ਦੂਰ ਕਰ ਸਕਦੀ ਆ। ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ guru gobind singh ji ਮਹਾਰਾਜ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ, ਤੁਸੀਂ ਉੱਥੇ ਚਲੇ ਜਾਓ। ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਜਾ ਕੇ ਬੇਨਤੀ ਕਰਿਓ, ਸਤਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰ ਦੇਣਗੇ। ਕਹਿੰਦੇ ਨਾਲ ਹੀ ਉਹ ਗੁਰਮੁਖ ਪਿਆਰੇ ਨੇ ਰਾਹ ਵੀ ਦੱਸਿਆ ਅਤੇ ਉਹ ਰਾਹ ਦੇ ਉੱਤੇ ਚੱਲਣਾ ਵੀ ਸਿਖਾਇਆ। ਕਹਿਣ ਲੱਗਾ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਬਹੁਤ ਸੰਗਤਾਂ ਆਉਂਦੀਆਂ ਨੇ, ਪਤਾ ਨਹੀਂ ਤੁਹਾਡੀ ਵਾਰੀ ਕਦ ਆਵੇ, ਪਰ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਆਹ ਦੋ ਕੰਮ ਕਰੋਗੇ ਨਾ, ਤਾਂ ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਆਪ ਆਵਾਜ਼ ਮਾਰ ਕੇ ਬੁਲਾਉਣਗੇ। ਕਹਿੰਦੇ ਉਹ ਪਤੀ ਪਤਨੀ ਨੇ ਕਿਹਾ ਵੀ ਸਾਨੂੰ ਦੱਸੋ ਸਾਨੂੰ ਕੀ ਕਰਨਾ ਪਵੇਗਾ। ਤਾਂ ਕਹਿੰਦੇ ਉਹ ਗੁਰਮੁਖ ਪਿਆਰੇ ਨੇ, ਗੁਰਸਿੱਖ ਵੀਰ ਨੇ ਕਿਹਾ ਕਿ ਇੰਜ ਕਰਨਾ, ਗੁਰੂ ਘਰ ਦੇ ਵਿੱਚ ਜਾ ਕੇ ਮਨ ਲਾ ਕੇ ਸੇਵਾ ਕਰਿਓ ਜੇ, ਤੁਸੀਂ ਭੱਜ ਭੱਜ ਕੇ ਸੇਵਾ ਕਰਿਓ ਅਤੇ ਸੇਵਾ ਕਰਦਿਆਂ ਹੋਇਆਂ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ, ਸਿਮਰਨ ਕਰਦਿਆਂ ਹੋਇਆਂ ਸੇਵਾ ਕਰਿਓ ਜੇ। ਦੇਖਣਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੁਦ ਤੁਹਾਨੂੰ ਆਪਣੇ ਕੋਲ ਬੁਲਾਉਣਗੇ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆਪਣੀ ਸੰਗਤ ਬਹੁਤ ਪਿਆਰੀ ਆ ਅਤੇ ਜੋ ਮਨੁੱਖ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੀ ਮਨ ਲਾ ਕੇ ਚਾਅ ਦੇ ਨਾਲ ਸੇਵਾ ਕਰਦੇ ਨੇ ਨਾ, ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਬੜੇ ਮਿਹਰਬਾਨ ਹੁੰਦੇ ਨੇ। ਕਹਿੰਦੇ ਪਤੀ ਪਤਨੀ ਨੇ ਉਹ ਗੁਰਮੁਖ ਪਿਆਰੇ ਦੇ ਬਚਨ ਮੰਨੇ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਪਹੁੰਚ ਗਏ, ਭਾਵ ਕਿ ਅਨੰਦਪੁਰ ਸਾਹਿਬ ਦੇ ਵਿੱਚ ਪਹੁੰਚ ਗਏ। ਉੱਥੇ ਜਾ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਇਹ ਦੋਵੇਂ ਪਤੀ ਪਤਨੀ, ਇਹਨਾਂ ਦਾ ਗੁਰੂ ਇਤਿਹਾਸ ਦੇ ਵਿੱਚ ਨਾਂ ਆਇਆ ਹੈ ਭਾਈ ਸੰਤੋਖਾ ਜੀ ਅਤੇ bibi bheekha. ਕਹਿੰਦੇ ਭਾਈ ਸੰਤੋਖਾ ਅਤੇ bibi bheekha ਲੰਗਰ ਘਰ ਦੇ ਵਿੱਚ ਗਏ। ਭਾਈ ਸੰਤੋਖਾ ਜੀ ਨੇ ਉੱਥੇ ਸੰਗਤਾਂ ਨੂੰ ਲੰਗਰ ਛਕਾਉਣ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਅਤੇ bibi bheekha ਜੀ ਉਹ ਦੇਖ ਨਹੀਂ ਸੀ ਸਕਦੇ, ਇਸ ਕਰਕੇ ਉਹਨਾਂ ਨੇ ਬਰਤਨ ਸਾਫ਼ ਕਰਨ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਹੁਣ ਸਵੇਰ ਤੋਂ ਲੈ ਕੇ ਰਾਤ ਤੱਕ ਪੂਰਾ ਮਨ ਲਾ ਕੇ ਸੇਵਾ ਕਰਿਆ ਕਰਨ ਅਤੇ ਸੇਵਾ ਕਰਦਿਆਂ ਹੋਇਆਂ ਨਾਲ ਨਾਲ ਵਾਹਿਗੁਰੂ ਵਾਹਿਗੁਰੂ, ਭਾਵ ਕਿ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਅਤੇ ਭਾਈ ਸੰਤੋਖਾ ਜੀ ਗੁਰਮੁਖ ਪਿਆਰੇ ਦੇ ਦੱਸੇ ਅਨੁਸਾਰ ਭੱਜ ਭੱਜ ਸੇਵਾ ਕਰਿਆ ਕਰਨ, ਭਾਵ ਕਿ ਸੰਗਤ ਦੇ ਕੋਲ ਜੇ ਦਾਲ ਨਹੀਂ ਆ, ਫੁਲਕਾ ਨਹੀਂ ਆ, ਭੱਜ ਭੱਜ ਕੇ ਸੰਗਤ ਦੀ ਸੇਵਾ ਕਰਨੀ ਵੀ ਕਿਸੇ ਨੂੰ ਕਿਸੇ ਗੱਲੋਂ ਦੇਰੀ ਨਾ ਹੋ ਜਾਵੇ, ਹਰ ਚੀਜ਼ ਸੰਗਤ ਤੱਕ ਪਹੁੰਚਾਉਣੀ। ਕਹਿੰਦੇ ਜਦੋਂ ਇਹਨਾਂ ਨੇ ਮਨ ਲਾ ਕੇ ਸੇਵਾ ਕਰਨੀ ਸ਼ੁਰੂ ਕੀਤੀ ਤਾਂ ਸੰਗਤ ਦੀ ਨਜ਼ਰ ਦੇ ਵਿੱਚ ਆ ਗਏ। ਸੰਗਤ ਤੋਂ ਬਾਅਦ ਉੱਥੋਂ ਦੇ ਸੇਵਾਦਾਰਾਂ ਦੀ ਨਜ਼ਰ ਦੇ ਵਿੱਚ ਆ ਗਏ। ਜਦੋਂ ਸੇਵਾਦਾਰਾਂ ਦੀ ਨਜ਼ਰ ਦੇ ਵਿੱਚ ਆਏ ਤਾਂ ਸੇਵਾਦਾਰਾਂ ਨੇ ਜਾ ਕੇ ਅੰਤਰਜਾਮੀ ਪਾਤਸ਼ਾਹ, ਜਿਨ੍ਹਾਂ ਨੂੰ ਸਭ ਕੁਝ ਪਤਾ ਹੈ, ਉਹਨਾਂ ਦੇ ਕੋਲ ਜਾ ਕੇ ਗੱਲ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਦੋ ਜੀ ਐਸੇ ਆਏ ਨੇ ਕਿ ਬੜਾ ਮਨ ਲਾ ਕੇ ਸੇਵਾ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਵਾਹਿਗੁਰੂ ਵਾਹਿਗੁਰੂ ਜਪਦਿਆਂ ਸੇਵਾ ਕਰਦੇ ਨੇ, ਬਿਲਕੁਲ ਥੱਕਦੇ ਅੱਕਦੇ ਨਹੀਂ ਆ। ਕਹਿੰਦੇ ਜਦੋਂ ਇਸ ਤਰ੍ਹਾਂ ਸੇਵਾਦਾਰਾਂ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਉਹਨਾਂ ਦੋਵਾਂ ਜੀਆਂ ਦੀ ਤਾਰੀਫ ਕੀਤੀ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਜਾਓ ਉਹਨਾਂ ਨੂੰ ਬੁਲਾ ਕੇ ਲੈ ਕੇ ਆਓ। ਕਹਿੰਦੇ ਹੁਣ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਨਿਗਾਹ ਦੇ ਵਿੱਚ ਆ ਗਏ ਤਾਂ ਫਿਰ ਭਲਾ ਹੋਣਾ ਤਾਂ ਤੈਅ ਸੀ। ਕਹਿੰਦੇ ਜਦ ਸੇਵਾਦਾਰਾਂ ਨੇ ਆ ਕੇ ਇਹਨਾਂ ਦੋਵਾਂ ਜੀਆਂ ਨੂੰ ਕਿਹਾ ਕਿ ਭਾਈ ਤੁਹਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਯਾਦ ਕੀਤਾ ਏ, ਤੁਹਾਨੂੰ ਆਪਣੇ ਕੋਲ ਬੁਲਾਇਆ ਏ, ਜਲਦੀ ਜਾਓ। ਤਾਂ ਕਹਿੰਦੇ ਦੋਵੇਂ ਪਤੀ ਪਤਨੀ ਬੜੇ ਖੁਸ਼ ਹੋਏ, ਆਪਸ ਦੇ ਵਿੱਚ ਗੱਲਾਂ ਕਰਨ ਲੱਗੇ, ਕਹਿਣ ਲੱਗੇ ਲੱਗਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੀ ਕੀਤੀ ਹੋਈ ਸੇਵਾ ਪ੍ਰਵਾਨ ਕਰ ਲਈ ਆ। ਮਨ ਹੀ ਮਨ ਦੇ ਵਿੱਚ ਉਸ ਗੁਰਸਿੱਖ ਦਾ ਸ਼ੁਕਰਾਨਾ ਕਰਨ ਲੱਗੇ ਕਿ ਭਲਾ ਹੋਵੇ ਉਸ ਗੁਰਸਿੱਖ ਵੀਰ ਦਾ, ਉਸ ਗੁਰਮੁਖ ਪਿਆਰੇ ਦਾ, ਜਿਹਨੇ ਸਾਨੂੰ ਸਹੀ ਰਾਹ ਦਿਖਾ ਦਿੱਤਾ, ਜਿਹਨੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਮਿਲਾ ਦਿੱਤਾ। ਕਹਿੰਦੇ ਮਨ ਹੀ ਮਨ ਦੇ ਵਿੱਚ ਉਹਦਾ ਸ਼ੁਕਰਾਨਾ ਕਰ ਰਹੇ ਨੇ ਅਤੇ ਫਿਰ ਆਪਸ ਦੇ ਵਿੱਚ ਸਲਾਹ ਕਰਨ ਲੱਗੇ। ਪਤੀ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਭਾਗਵਾਨੇ, ਉਹ ਸਮਾਂ ਆ ਗਿਆ ਏ ਜਿਸ ਸਮੇਂ ਦੀ ਸਾਨੂੰ ਉਡੀਕ ਸੀ। ਸਤਿਗੁਰ ਸੱਚੇ ਪਾਤਸ਼ਾਹ ਨੇ ਆਪ ਬੁਲਾਵਾ ਭੇਜਿਆ ਏ, ਤਾਂ ਜ਼ਰੂਰ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਸੇਵਾ ਤੋਂ ਖੁਸ਼ ਹੋ ਕੇ ਪੁੱਛਣਗੇ ਕਿ ਦੱਸੋ ਤੁਹਾਨੂੰ ਕੀ ਚਾਹੀਦਾ ਏ। ਤਾਂ ਹੁਣ ਆਪਾਂ ਸਲਾਹ ਕਰ ਲਈਏ, ਕਿਤੇ ਕੋਈ ਚੀਜ਼ ਰਹਿ ਨਾ ਜਾਵੇ, ਸਭ ਕੁਝ ਮੰਗਣਾ ਏ। ਤਾਂ ਕਹਿੰਦੇ ਜਦੋਂ ਭਾਈ ਸੰਤੋਖਾ ਜੀ ਨੇ ਆਪਣੀ ਪਤਨੀ ਨੂੰ ਇਸ ਤਰ੍ਹਾਂ ਕਿਹਾ ਤਾਂ bibi bheekha ji ਕਹਿਣ ਲੱਗੀ ਵੀ ਤੁਸੀਂ ਬਸ ਚੁੱਪ ਕਰਕੇ ਖੜੇ ਰਹੋ ਜੀ, ਜੋ ਮੰਗਣਾ ਹੈ ਨਾ ਮੈਂ ਆਪੇ ਹੀ ਗੁਰੂ ਸਾਹਿਬ ਜੀ ਤੋਂ ਮੰਗ ਲਵਾਂਗੀ। ਭਾਈ ਸੰਤੋਖਾ ਜੀ ਕਹਿਣ ਲੱਗੇ ਵੀ ਨਾ ਭਾਗਵਾਨੇ, ਇਹ ਮੌਕਾ ਮਸਾਂ ਮਿਲਿਆ ਏ, ਤੂੰ ਰਹਿਣ ਦੇਵੀਂ, ਮੈਂ ਮੰਗ ਲਵਾਂਗਾ, ਕਿਤੇ ਕੋਈ ਚੀਜ਼ ਰਹਿ ਨਾ ਜਾਵੇ। ਪਰ ਕਹਿੰਦੇ ਉਹ ਬੀਬੀ ਜਿੱਦ ਤੇ ਅੜ ਗਈ, ਕਹਿਣ ਲੱਗੀ ਮੰਗਾਂਗੀ ਤਾਂ ਮੈਂ ਹੀ ਮੰਗਾਂਗੀ। ਕਹਿੰਦੇ ਹੁਣ ਦੋਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਪਹੁੰਚ ਗਏ। ਅੰਤਰਜਾਮੀ ਪਾਤਸ਼ਾਹ ਉਹਨਾਂ ਦੋਵਾਂ ਨੂੰ ਆਉਂਦਿਆਂ ਨੂੰ ਦੇਖ ਕੇ ਮੁਸਕਰਾ ਰਹੇ ਨੇ, ਕਿਉਂਕਿ ਦਿਲਾਂ ਦੀਆਂ ਜਾਣਦੇ ਨੇ, ਉਹਨਾਂ ਤੋਂ ਕੁਝ ਨਹੀਂ ਲੁਕਿਆ। ਆਪ ਹੀ ਆਪਣੇ ਦਰ ਤੇ ਬੁਲਾਉਣ ਵਾਲੇ ਨੇ, ਆਪ ਹੀ ਸੇਵਾ ਕਰਵਾਉਣ ਵਾਲੇ ਨੇ, ਆਪ ਹੀ ਝੋਲੀਆਂ ਭਰਨ ਵਾਲੇ ਨੇ। ਪਰ ਹੁਣ ਸਾਰਾ ਕੰਮ ਕਿਸੇ ਤਰੀਕੇ ਦੇ ਨਾਲ ਹੀ ਕਰਨਾ ਸੀ ਨਾ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਭਾਈ ਸੰਤੋਖਾ ਜੀ ਅਤੇ bibi bheekha ji ਨੂੰ ਕਿਹਾ ਕਿ ਭਾਈ ਤੁਹਾਡੀਆਂ ਬਹੁਤ ਤਾਰੀਫਾਂ ਸੁਣੀਆਂ ਨੇ, ਕਹਿੰਦੇ ਤੁਸੀਂ ਬੜੀ ਮਨ ਲਾ ਕੇ ਸੇਵਾ ਕਰਦੇ ਹੋ, ਸਾਰੀ ਸੰਗਤ ਤੁਹਾਡੀ ਸੇਵਾ ਤੋਂ ਬੜੀ ਖੁਸ਼ ਆ। ਜੇ ਸੰਗਤ ਖੁਸ਼ ਆ ਤਾਂ ਅਸੀਂ ਵੀ ਤੁਹਾਡੀ ਸੇਵਾ ਤੋਂ ਖੁਸ਼ ਆ। ਦੱਸੋ ਤੁਹਾਨੂੰ ਕੀ ਚਾਹੀਦਾ ਏ, ਮਨ ਦੇ ਵਿੱਚ ਕਿਹੜੀ ਭਾਵਨਾ ਕਰਕੇ ਸੇਵਾ ਕਰ ਰਹੇ ਹੋ? ਤੇ ਭਾਈ ਸੰਤੋਖਾ ਜੀ ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ, ਮੇਰੀ ਘਰ ਵਾਲੀ, ਮੇਰੀ ਪਤਨੀ ਤੁਹਾਨੂੰ ਦੱਸੇਗੀ ਕਿ ਸਾਨੂੰ ਕੀ ਚਾਹੀਦਾ ਏ। ਅੰਤਰਜਾਮੀ ਪਾਤਸ਼ਾਹ ਫਿਰ ਮੁਸਕਰਾ ਪਏ, ਕਹਿਣ ਲੱਗੇ ਵੀ ਨਾ ਭਾਈ, ਤੈਨੂੰ ਹੀ ਮੰਗਣਾ ਪੈਣਾ ਏ। ਦੇਖ ਲਾ, ਜੇ ਤਾਂ ਤੂੰ ਮੰਗਿਆ ਤਾਂ ਤੂੰ ਜਿੰਨੀ ਵਾਰ ਮਰਜ਼ੀ ਮੰਗ ਲਵੇਂ, ਪਰ ਜੇਕਰ ਇਹ ਬੀਬੀ ਨੇ ਮੰਗਿਆ ਤਾਂ ਇਹਦੇ ਕੋਲ ਇੱਕੋ ਹੀ ਮੌਕਾ ਏ, ਇੱਕੋ ਵਾਰੀ ਦੇ ਵਿੱਚ ਹੀ ਇਹਨੇ ਜੋ ਮੰਗ ਲਿਆ ਸੋ ਮੰਗ ਲਿਆ, ਉਹੀ ਮਿਲੇਗਾ, ਉਸ ਤੋਂ ਅੱਗੇ ਕੁਝ ਨਹੀਂ। ਕਹਿੰਦੇ ਭਾਈ ਸੰਤੋਖਾ ਜੀ ਆਪਣੀ ਪਤਨੀ ਨੂੰ ਕਹਿਣ ਲੱਗੇ ਵੀ ਭਾਗਵਾਨੇ ਵੇਖ ਲਾ, ਤੈਨੂੰ ਇੱਕੋ ਮੌਕਾ ਮਿਲਿਆ ਏ, ਮੈਂ ਵਾਰ-ਵਾਰ ਮੰਗ ਸਕਦਾ ਹਾਂ, ਇਸ ਕਰਕੇ ਮੈਨੂੰ ਮੰਗ ਲੈਣ ਦੇ। ਪਤਨੀ ਫੇਰ ਕਹਿਣ ਲੱਗੀ ਵੀ ਤੁਸੀਂ ਚੁੱਪ ਕਰਕੇ ਖੜ ਜਾਓ, ਜੋ ਮੰਗਣਾ ਹੈ ਮੈਂ ਹੀ ਮੰਗਣਾ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਮੁਸਕਰਾ ਰਹੇ ਨੇ, ਕਿਉਂਕਿ ਚੋਜੀ ਪ੍ਰੀਤਮ ਉਹਨਾਂ ਦੇ ਚੋਜ ਨਿਆਰੇ।
ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਵੀ ਠੀਕ ਆ ਬੀਬੀ, ਦੱਸੋ ਤੁਹਾਨੂੰ ਕੀ ਚਾਹੀਦਾ ਏ, ਪਰ ਇੱਕੋ ਵਾਰੀ ਦੇ ਵਿੱਚ ਇੱਕੋ ਲਾਈਨ 'ਚ ਹੀ ਮੰਗਿਓ ਜੋ ਮੰਗਣਾ। ਕਹਿੰਦੇ bibi bheekha ji ਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿਣ ਲੱਗੀ, ਕਰਦੀ ਹੈ ਗੁਰੂ ਅੱਗੇ ਬੇਨਤੀ ਭੀਖਾ, ਸੋਨੇ ਦੀ ਮਧਾਣੀ ਹੋਵੇ, ਮੈਂ ਆਪਣੀ ਨੂੰਹ ਨੂੰ ਦੁੱਧ ਰਿੜਕਦੀ ਦੇਖਾਂ। ਕਹਿੰਦੇ ਇੱਕੋ ਲਾਈਨ ਦੇ ਵਿੱਚ ਉਹਨੇ ਸਭ ਕੁਝ ਮੰਗ ਲਿਆ, ਕਿਉਂਕਿ ਦੇਖੋ ਜਿਹਦੇ ਕੋਲ ਬਹੁਤ ਸਾਰਾ ਧਨ ਦੌਲਤ ਹੋਵੇਗਾ ਉਹ ਹੀ ਸੋਨੇ ਦੀ ਮਧਾਣੀ ਖਰੀਦ ਸਕਦਾ ਹੈ ਨਾ। ਇੱਕੋ ਲਾਈਨ ਦੇ ਵਿੱਚ ਧਨ ਦੌਲਤ ਵੀ ਮੰਗ ਲਈ, ਅਮੀਰੀ ਮੰਗ ਲਈ, ਦੁੱਧ ਮੰਗ ਲਿਆ, ਪੁੱਤ ਮੰਗ ਲਿਆ, ਕਿਉਂਕਿ ਪੁੱਤ ਹੋਵੇਗਾ ਤਾਂ ਹੀ ਨੂੰਹ ਆਵੇਗੀ ਨਾ, ਅਤੇ ਜੇਕਰ ਇਹਦੀਆਂ ਅੱਖਾਂ ਦੀ ਜੋਤ ਹੋਵੇਗੀ ਤਾਂ ਹੀ ਆਪਣੀ ਨੂੰਹ ਨੂੰ ਦੁੱਧ ਰਿੜਕਦੀ ਨੂੰ ਦੇਖੇਗੀ। ਕਹਿੰਦੇ ਇੱਕੋ ਲਾਈਨ ਦੇ ਵਿੱਚ ਇਹਨੇ ਤਾਂ ਦੁੱਧ, ਪੁੱਤ, ਰਿਜ਼ਕ, ਆਪਣੀ ਅੱਖਾਂ ਦੀ ਜੋਤ ਸਭ ਕੁਝ ਮੰਗ ਲਿਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ, ਕਹਿਣ ਲੱਗੇ, ਬੀਬੀ ਕੀ ਬੋਲੇ ਹੋ, ਇੱਕ ਵਾਰ ਫੇਰ ਬੋਲੋ। ਕਹਿੰਦੇ ਉਹ ਬੀਬੀ ਨੇ ਹੁਣ ਜੋ ਬੋਲਿਆ ਉਹ ਸੁਣ ਕੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜ਼ਿਆਦਾ ਖੁਸ਼ ਹੋਏ। ਉਹ ਬੀਬੀ ਕਹਿਣ ਲੱਗੀ, ਕਰਦੀ ਹੈ ਗੁਰੂ ਅੱਗੇ ਬੇਨਤੀ ਭੀਖਾ, ਸੋਨੇ ਦੀ ਮਧਾਣੀ ਹੋਵੇ, ਮੈਂ ਆਪਣੀ ਨੂੰਹ ਨੂੰ ਦੁੱਧ ਰਿੜਕਦੀ ਵੇਖਾਂ, ਚੁਬਾਰੇ ਤੇ ਪੰਘੂੜਾ ਹੋਵੇ, ਆਪਣਾ ਪੋਤਾ ਖੇਡਦਾ ਦੇਖਾਂ। ਕਹਿੰਦੇ ਪਾਤਸ਼ਾਹ ਕਹਿਣ ਲੱਗੇ, ਇਹ ਕੀ ਕੀਤਾ, ਤੁਹਾਨੂੰ ਤਾਂ ਕਿਹਾ ਸੀ ਇੱਕੋ ਲਾਈਨ ਦੇ ਵਿੱਚ ਜੋ ਮੰਗਣਾ ਹੈ ਮੰਗ ਲਿਓ। ਤਾਂ ਬੀਬੀ ਕਹਿਣ ਲੱਗੀ, ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਆਪ ਹੀ ਤਾਂ ਕਿਹਾ ਸੀ ਦੁਬਾਰਾ ਬੋਲੋ, ਤੁਸੀਂ ਆਪ ਹੀ ਦੁਬਾਰਾ ਮੌਕਾ ਦਿੱਤਾ ਸੀ, ਮੈਂ ਇਹ ਮੌਕਾ ਕਿਵੇਂ ਗਵਾ ਦਿੰਦੀ। ਭਾਵ ਕਿ ਉਹ ਬੀਬੀ ਨੇ ਆਪਣੇ ਲਈ ਪੁੱਤ ਤਾਂ ਮੰਗਿਆ, ਪੁੱਤ ਦਾ ਪੁੱਤ ਵੀ ਮੰਗ ਲਿਆ, ਸਭ ਕੁਝ ਮੰਗ ਲਿਆ। ਅਤੇ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਉਹ ਬੀਬੀ ਦੀ ਮੰਗ ਸੁਣ ਕੇ ਇੰਨੇ ਖੁਸ਼ ਹੋਏ, ਉਹਨਾਂ ਦੀ ਸੇਵਾ ਤੋਂ ਇੰਨੇ ਖੁਸ਼ ਹੋਏ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਤਿੰਨ ਵਾਰ ਕਹਿ ਦਿੱਤਾ, ਨਿਹਾਲ, ਨਿਹਾਲ, ਨਿਹਾਲ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਜੋ ਉਹਨਾਂ ਨੇ ਵਰ ਮੰਗਿਆ ਸਭ ਕੁਝ ਉਹਨਾਂ ਦੀ ਝੋਲੀ ਦੇ ਵਿੱਚ ਪਾ ਦਿੱਤਾ। ਸੋ ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿ ਉਹ ਗਰੀਬ ਪਤੀ ਪਤਨੀ ਨੂੰ, ਬੇਔਲਾਦ ਪਤੀ ਪਤਨੀ ਨੂੰ, ਜਿਸ ਪਤਨੀ ਦੀਆਂ ਅੱਖਾਂ ਦੀ ਜੋਤ ਨਹੀਂ, ਭਾਵ ਕਿ ਘਰ ਵਿੱਚ ਗਰੀਬੀ ਵੀ ਆ, ਔਲਾਦ ਦੀ ਵੀ ਕਮੀ ਆ ਅਤੇ ਬੀਬੀ ਵੀ ਠੀਕ ਨਹੀਂ, ਉਹਨੇ ਸਭ ਕੁਝ ਹਾਸਲ ਕਰ ਲਿਆ। ਪਰ ਕੀਤਾ ਕਿੰਜ? ਸੇਵਾ ਕਰਕੇ। ਅਤੇ ਸੇਵਾ ਵੀ ਕਿੰਜ? ਮਨ ਲਾ ਕੇ, ਸਿਮਰਨ ਕਰਕੇ। ਸੇਵਾ ਅਤੇ ਸਿਮਰਨ, ਇਹਦੇ ਨਾਲ ਅਸੀਂ ਦੁਨੀਆ ਦੀ ਹਰ ਚੀਜ਼ ਹਾਸਲ ਕਰ ਸਕਦੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਰਿਝਾਉਣ ਦੀ ਸਭ ਤੋਂ ਵੱਡੀ ਜੁਗਤ ਆ ਸੇਵਾ ਅਤੇ ਸਿਮਰਨ। ਇਸ ਕਰਕੇ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਘਾਟ ਆ, ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆ, ਤਾਂ ਕਦੇ ਵੀ ਸੱਜੇ ਖੱਬੇ ਜਾਣ ਦੀ ਲੋੜ ਹੀ ਨਹੀਂ। ਭਾਵ ਕਿ ਕਿਸੇ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਜੰਤਰ ਮੰਤਰ ਜਾਦੂ ਟੂਣੇ ਉਪਾਅ ਕਰਨ ਦੀ ਲੋੜ ਨਹੀਂ। ਜੋ ਮੰਗਣਾ ਹੈ ਆਪਣੇ ਗੁਰੂ ਤੋਂ ਮੰਗਣਾ ਹੈ, ਸੇਵਾ ਸਿਮਰਨ ਕਰਕੇ ਮੰਗਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮੂੰਹੋਂ ਮੰਗੀਆਂ ਮੁਰਾਦਾਂ ਵੀ ਦਿੰਦੇ ਨੇ ਅਤੇ ਆਪਣੀ ਖੁਸ਼ੀ ਦੇ ਨਾਲ ਵੀ ਬਹੁਤ ਕੁਝ ਦੇ ਦਿੰਦੇ ਨੇ। ਸੋ ਸੰਗਤ ਜੀ, ਤੁਹਾਨੂੰ ਇਹ ਵੀਡੀਓ, ਇਹ ਸਾਖੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮੈਨੂੰ ਤਾਂ ਇਹ ਸਾਖੀ ਬਹੁਤ ਪਿਆਰੀ ਲੱਗਦੀ ਆ। ਜਦੋਂ ਵੀ ਸਾਖੀ ਸੁਣਦੇ ਆ ਨਾ, ਸੱਚ ਕਰਕੇ ਜਾਣਿਓ ਰੂਹ ਖੁਸ਼ ਹੋ ਜਾਂਦੀ ਆ। ਤੁਹਾਨੂੰ ਇਹ ਸਾਖੀ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਵਾਹਿਗੁਰੂ ਜੀ ਵੀ ਜ਼ਰੂਰ ਲਿਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।